ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਜੀ ਚੈਨਲ ਨੂੰ subscribe subscribe ਕਰ ਲਓ। ਤਾਂ ਦੂਸਰੇ ਨੰਬਰ ਤੇ ਜੀ ਸਭ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਤੁਸੀਂ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਭਰੀਆਂ ਵਧਾਈਆਂ ਦਿੱਤੀਆਂ। ਜਿਨ੍ਹਾਂ ਨੇ ਵੀ ਮੈਨੂੰ Birthday ਵਿਸ਼ ਕੀਤਾ, ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਅਸੀਂ ਜੀ ਛੋਟਾ ਜਿਹਾ ਕੀਤਾ ਸੀ ਸੈਲੀਬ੍ਰੇਸ਼ਨ ਤੇ ਉਹਦੀਆਂ ਕੁਝ ਕੁ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਜੀ ਅਸੀਂ ਲਿਆਂਦਾ ਕੇਕ, ਫਿਰ ਕੇਕ ਨੂੰ ਕੱਟਣਾ ਸੀ। ਸਾਰੀ ਫੈਮਿਲੀ ਅਸੀਂ ਇਕੱਠੇ ਹੋਏ, ਇਕੱਠੇ ਹੋ ਕੇ ਅਸੀਂ ਜੀ ਕੇਕ ਨੂੰ ਕੱਟ ਕੀਤਾ ਅਤੇ ਬੱਚੇ, ਮੰਮੀ, ਡੈਡੀ, ਹਸਬੈਂਡ ਮੇਰੇ ਬਹੁਤ ਜ਼ਿਆਦਾ ਖੁਸ਼ ਸੀ। ਅਤੇ ਤਕਦੀਰ ਤੁਸੀਂ ਵੇਖ ਸਕਦੇ ਹੋ ਕਿਵੇਂ Birthday ਸੈਲੀਬ੍ਰੇਟ ਕਰਦੀ ਪਈ ਆ, ਅਤੇ ਇਹਦੀ ਖੁਸ਼ੀ ਨੂੰ ਵੇਖ ਕੇ ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਈ। ਅਤੇ ਫਿਰ ਜੀ ਅਸੀਂ ਕੇਕ ਕੱਟ ਕਰਨ ਦੀ ਪੂਰੀ ਪੂਰੀ ਤਿਆਰੀ 'ਚ ਸੀ। ਮੈਂ ਤਕਦੀਰ ਨੂੰ ਗੋਦੀ ਵਿੱਚ ਬਿਠਾ ਲਿਆ, ਕਿਉਂਕਿ ਉਹਨੂੰ ਬਹੁਤ ਸ਼ੌਂਕ ਆ, ਹਰੇਕ ਦਾ ਕੇਕ ਕੱਟ ਕਰਨ ਵਾਸ ਲਈ ਤਿਆਰ ਹੀ ਰਹਿੰਦੀ ਆ। ਅਤੇ ਫਿਰ ਜੀ ਅਸੀਂ Birthday ਕੇਕ ਕੱਟਿਆ, ਸਭ ਨੇ ਖਾਧਾ, ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਸੈਲੀਬ੍ਰੇਸ਼ਨ ਭਾਵੇਂ ਥੋੜ੍ਹਾ ਹੋਵੇ, ਅਰੇਂਜਮੈਂਟ ਭਾਵੇਂ ਥੋੜ੍ਹਾ ਹੋਵੇ, ਪਰ ਜਿਹੜੀਆਂ ਖੁਸ਼ੀਆਂ ਉਹ ਸਾਨੂੰ ਬਹੁਤ ਹੀ ਜ਼ਿਆਦਾ ਵੱਡੀਆਂ ਮਿਲ ਜਾਂਦੀਆਂ ਛੋਟੇ ਛੋਟੇ ਕੰਮ ਤੋਂ ਵੀ। ਤਾਂ ਇਹ ਜਿਹੜੀ ਆਪਣੀ ਪਿਆਰ ਭਰੀ ਸਾਂਝ ਆ ਆਪਣੇ ਮਾਂ ਪਿਓ ਨਾਲ, ਆਪਣੇ ਆਪਣੇ ਆਪਦਿਆਂ ਨਾਲ, ਤਾਂ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਸੈਲੀਬ੍ਰੇਸ਼ਨ ਪਾਰਟੀਆਂ ਤੋਂ ਸਾਨੂੰ ਬਹੁਤ ਵੱਡੀਆਂ ਖੁਸ਼ੀਆਂ ਮਿਲ ਜਾਂਦੀਆਂ। ਜੇ ਤੁਸੀਂ ਵੀ ਮੇਰੇ ਵਾਂਗੂ ਸੋਚਦੇ ਹੋ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ subscribe ਕਰ ਲਿਓ ਅਤੇ ਆਉਣ ਵਾਲੇ ਵਲੋਗਸ ਜ਼ਰੂਰ ਵੇਖਿਓ ਸਾਰੇ ਜਣੇ। ਅਤੇ ਹੁਣ ਅੱਗੇ ਤੋਂ ਆਪਾਂ ਹੋਰ ਵੀ ਜਿਹੜੇ ਵਲੋਗ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਬਹੁਤ ਜਾਣੇ ਕਹਿੰਦੇ ਪਏ ਸੀ ਵੀ ਤੁਸੀਂ ਵਲੋਗਿੰਗ ਕਰਦੇ ਹੋ ਪਰ ਡੇਲੀ ਵਲੋਗ ਨਹੀਂ ਆਉਂਦੇ, ਤਾਂ ਸਮਾਂ ਜਿਹੜਾ ਹੁੰਦਾ ਉਹ ਬਹੁਤ ਘੱਟ ਹੁੰਦਾ, ਟਾਈਮ ਨਹੀਂ ਲੱਗਦਾ ਇੰਨਾ। ਤਾਂ ਪਰ ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਰੋਜ਼ ਕੋਈ ਨਾ ਕੋਈ ਤੁਹਾਡੇ ਵਾਸਤੇ ਵਲੋਗ ਲੈ ਕੇ ਆਈਏ। ਤਾਂ ਇਸ ਵਾਸਤੇ ਤੁਸੀਂ ਚੈਨਲ ਨੂੰ subscribe ਜ਼ਰੂਰ ਕਰਕੇ ਰੱਖ ਲਿਓ। ਫਿਰ ਕੇਕ ਕੱਟ ਕਰਨ ਤੋਂ ਬਾਅਦ ਮੇਰੀ ਮੰਮੀ, ਪਾਪਾ, ਭੈ ਮੇਰੇ ਭਰਾ ਸਭ ਨੇ ਮੈਨੂੰ ਕੇਕ ਖਵਾਇਆ ਅਤੇ ਨਾਲ ਬਹੁਤ ਬਹੁਤ ਬਲੈਸਿੰਗ ਦਿੱਤੀਆਂ, ਅਤੇ ਜਿਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਤਾਂ ਜਿਹੜਾ ਮੇਰਾ Birthday ਆ ਉਹ ਹੋਰ ਵੀ ਸਪੈਸ਼ਲ ਬਣ ਗਿਆ। ਅਤੇ ਮੇਰੇ ਭਰਾ ਨੇ ਇੱਥੇ ਮੇਰੇ ਉੱਤੇ ਪਾ ਦਿੱਤੀ ਸਪਰੇਅ ਅਤੇ ਤਕਦੀਰ ਵੇਖ ਕੇ ਡਰ ਗਈ, ਉਸ ਨੂੰ ਲੱਗਿਆ ਪਤਾ ਨਹੀਂ ਕੀ ਹੋ ਗਿਆ। ਤਾਂ ਫਿਰ ਆਪਾਂ ਜਿਹੜੀ ਉਹ ਸਪਰੇਅ ਆ ਉਸ ਨੂੰ ਰਿਮੂਵ ਕੀਤਾ ਅਤੇ ਦੁਬਾਰਾ ਫਿਰ ਆਪਾਂ ਜਿਹੜਾ ਆਪਦਾ Birthday ਆ ਉਹ ਸੈਲੀਬ੍ਰੇਟ ਕੀਤਾ। ਫਿਰ ਮੇਰੀ ਦਾਦੀ ਜੀ ਕੋਲ ਆਈ ਮੈਂ ਕੇਕ ਲੈ ਕੇ, ਕਿਉਂਕਿ ਉਹਨਾਂ ਤੋਂ ਜ਼ਿਆਦਾ ਤੁਰਿਆ ਫਿਰਿਆ ਨਹੀਂ ਜਾਂਦਾ। ਤਾਂ ਫਿਰ ਆਪਾਂ ਸੋਚਿਆ ਵੀ ਉਹ ਨਹੀਂ ਮੇਰੇ ਕੋਲ ਆ ਸਕਦੇ, ਆਪਾਂ ਤਾਂ ਉਹਨਾਂ ਕੋਲ ਜਾ ਸਕਦੇ ਹਾਂ। ਤਾਂ ਉਹਨਾਂ ਵੱਡਿਆਂ ਦੀਆਂ ਜਿਹੜੀਆਂ ਦੁਆਵਾਂ ਹੁੰਦੀਆਂ ਸਾਡੇ ਲਈ ਉਹ ਬਹੁਤ ਹੀ ਜ਼ਿਆਦਾ ਕੀਮਤੀ ਹੁੰਦੀਆਂ। ਤਾਂ ਆਪਾਂ ਉਹਨਾਂ ਦਾ ਵੀ ਜਿਹੜਾ ਆਸ਼ੀਰਵਾਦ ਆ ਉਹ ਲੈਣ ਵਾਸਤੇ ਉਹਨਾਂ ਨਾਲ ਵੀ ਫੋਟੋ ਵੀਡੀਓ ਅਤੇ ਕਰਵਾਈਆਂ ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ। ਜੇ ਤੁਹਾਨੂੰ ਵੀ ਵਧੀਆ ਲੱਗਿਆ ਮੇਰਾ ਵਲੋਗ ਤਾਂ ਚੈਨਲ ਨੂੰ subscribe ਕਰ ਲਓ। Thank you.